Praise the Lord. God bless you all. I love you all. ਇਸ ਵੇਲੇ ਸ਼ੈਤਾਨ ਬਹੁਤ ਜ਼ੋਰ ਮਾਰ ਰਿਹਾ ਮੇਰੇ ਭੈਣ ਭਰਾਓ, ਹਨੇਰੇ ਦੀ ਸ਼ਕਤੀ ਬਹੁਤ ਜ਼ੋਰ ਮਾਰ ਰਹੀ ਹੈ। ਤੇ ਉਹ ਕੀ ਜ਼ੋਰ ਮਾਰ ਰਹੀ ਹੈ ਕਿ ਉਹ ਲੋਕਾਂ ਨੂੰ ਹੋਰ ਹੋਰ ਜਗ੍ਹਾ ਦੇ ਉੱਤੇ ਰੱਖ ਕੇ, ਹੋਰ ਜਗ੍ਹਾਵਾਂ ਦੇ ਉੱਤੇ ਰੱਖ ਕੇ ਨਾਸ਼ ਕਰਨਾ ਚਾਹੁੰਦਾ ਸ਼ੈਤਾਨ। ਉਹ ਕਲਯੁਗ ਨਾਸ਼ ਕਰਨਾ ਚਾਹੁੰਦਾ। ਉਹ ਕਲਯੁਗ ਨਹੀਂ ਚਾਹੁੰਦਾ ਕਿ ਲੋਕ ਸੱਚੇ ਪਰਮੇਸ਼ਰ ਤੱਕ ਪਹੁੰਚਣ, ਸੱਚਾਈ ਨੂੰ ਜਾਣਨ ਤੇ ਸੱਚਾਈ ਉਹਨਾਂ ਨੂੰ ਆਜ਼ਾਦ ਕਰ ਦੇਵੇ। ਉਹ ਕਲਯੁਗ ਸ਼ੈਤਾਨ ਨਹੀਂ ਚਾਹੁੰਦਾ ਕਿ ਲੋਕ ਸੱਚੇ ਪਰਮੇਸ਼ਰ ਨੂੰ ਜਾਣਨ ਤੇ ਲੋਕ ਇਹ ਜਾਣ ਜਾਣ ਕਿ ਆਕਾਸ਼ ਦੇ ਥੱਲੇ ਧਰਤੀ ਦੇ ਉੱਤੇ ਇੱਕ ਹੀ ਨਾਮ ਦਿੱਤਾ ਗਿਆ, ਉਹ ਨਾਮ ਹੈ ਯੀਸ਼ੂ। ਸ਼ੈਤਾਨ ਇਹ ਨਹੀਂ ਚਾਹੁੰਦਾ ਕਿ ਲੋਕ ਸੱਚਾਈ ਨੂੰ ਜਾਣ ਕੇ ਆਜ਼ਾਦ ਹੋ ਜਾਣ ਮੇਰੇ ਭੈਣ ਭਰਾਓ। ਤੇ ਸੱਚੀ ਇਸ ਵੇਲੇ ਸ਼ੈਤਾਨ ਨੇ ਲੋਕਾਂ ਨੂੰ ਉਹਨਾਂ ਜਗ੍ਹਾਵਾਂ ਦੇ ਉੱਤੇ ਫਸਾਇਆ ਹੋਇਆ ਹੈ ਕਿ ਉਹ ਇਨਸਾਨਾਂ ਨੂੰ ਪਰਮੇਸ਼ਰ ਸਮਝ ਰਹੇ ਨੇ। ਇਨਸਾਨਾਂ ਨੂੰ ਪਰਮੇਸ਼ਰ ਸਮਝ ਕੇ ਉਹਨਾਂ ਹੀ ਜਗ੍ਹਾ ਉੱਤੇ ਫਸਾਇਆ ਹੋਇਆ ਹੈ। ਹਾਂ, ਉਹਨਾਂ ਦੀਆਂ ਸ਼ੈਤਾਨ ਕੋਲ ਸਿਰਫ ਇੱਕ ਜੀਵਨ ਨਹੀਂ ਦੇ ਸਕਦਾ, ਬਾਕੀ ਸਾਰੀਆਂ ਚੀਜ਼ਾਂ ਸ਼ੈਤਾਨ ਕੋਲ ਪਾਵਰ ਹੈ ਕਲਯੁਗ, ਕਿਉਂਕਿ ਉਹ ਦੇ ਸਕਦਾ ਹੈ। ਤੇ ਉਹ ਉਹਨਾਂ ਜਗ੍ਹਾਵਾਂ ਦੇ ਉੱਤੋਂ ਉਹਨਾਂ ਨੂੰ ਛੋਟੀਆਂ-ਛੋਟੀਆਂ ਚੀਜ਼ਾਂ ਦੇ ਕੇ ਤੇ ਉਹਨਾਂ ਦਾ ਵਿਸ਼ਵਾਸ ਵਧਾ ਰਿਹਾ ਕਿ ਹਾਂ, ਇੱਥੇ ਪਰਮੇਸ਼ਰ ਹੈ। ਪਰ ਐਦਾਂ ਦੀ ਗੱਲ ਨਹੀਂ ਹੈ। ਰਾਹ ਪ੍ਰਭੂ ਯੀਸ਼ੂ ਹੈ, ਸੱਚ ਪ੍ਰਭੂ ਯੀਸ਼ੂ ਹੈ, ਜੀਵਨ ਪ੍ਰਭੂ ਯੀਸ਼ੂ ਹੈ, ਮਾਰਗ ਪ੍ਰਭੂ ਯੀਸ਼ੂ ਹੈ, ਸਵਰਗ ਦਾ ਦਰਵਾਜ਼ਾ ਪ੍ਰਭੂ ਯੀਸ਼ੂ ਆ, ਪਰਮੇਸ਼ਰ ਪ੍ਰਭੂ ਯੀਸ਼ੂ ਆ, ਸਵਰਗ ਪ੍ਰਭੂ ਯੀਸ਼ੂ ਆ। ਆਕਾਸ਼ ਦੇ ਥੱਲੇ ਧਰਤੀ ਦੇ ਉੱਤੇ ਪਵਿੱਤਰ ਬਾਈਬਲ ਇਹ ਬਿਆਨ ਕਰਦੀ ਹੈ, ਮੈਂ ਆਪਣੇ ਕੋਲੋਂ ਕੁਝ ਨਹੀਂ ਮੇਰੇ ਭੈਣ ਭਰਾਓ ਕਹਿ ਰਿਹਾ। ਪਵਿੱਤਰ ਬਾਈਬਲ ਇਸ ਗੱਲ ਤੇ ਮੋਹਰ ਲਾਉਂਦੀ ਹੈ, ਬਿਆਨ ਕਰਦੀ ਹੈ ਕਿ ਆਕਾਸ਼ ਦੇ ਥੱਲੇ ਧਰਤੀ ਦੇ ਉੱਤੇ ਕੋਈ ਦੂਜਾ ਨਾਂ ਨਹੀਂ ਦਿੱਤਾ ਗਿਆ ਜਿਸ ਤੋਂ ਅਸੀਂ ਬਚਾਏ ਜਾਣਾ, ਸਿਰਫ ਪ੍ਰਭੂ ਯੀਸ਼ੂ ਦਾ ਨਾਮ ਹੈ। ਇੱਕ ਨਾਮ ਤੋਂ ਹੀ ਸਾਨੂੰ ਪਾਪਾਂ ਤੋਂ ਮਾਫੀ ਮਿਲਦੀ ਹੈ। ਇਸ ਆਕਾਸ਼ ਦੇ ਥੱਲੇ ਧਰਤੀ ਦੇ ਉੱਤੇ ਇੱਕੋ ਨਾਮ ਤੋਂ ਪਾਪਾਂ ਤੋਂ ਮਾਫੀ ਹੈ ਤੇ ਇੱਕੋ ਨਾਮ ਯੀਸ਼ੂ ਨਾਮ 'ਚ ਹੀ ਸਵਰਗ ਰਾਜ ਹੈ। ਉਹੋ ਹੀ ਰਾਹ ਵਾ, ਉਹੋ ਹੀ ਸੱਚ ਹੈ, ਉਹੋ ਹੀ ਜੀਵਨ ਹੈ, ਸਭ ਕੁਝ ਉਹੀ ਹੈ, ਉਸ ਤੋਂ ਸਿਵਾ ਕੁਝ ਨਹੀਂ ਹੈ। ਪਰ ਸ਼ੈਤਾਨ ਨੇ ਇਸ ਵੇਲੇ ਆਪਣੀ ਚਾਲਾਂ ਦੇ ਵਿੱਚ ਲੋਕਾਂ ਨੂੰ ਫਸਾਇਆ ਹੋਇਆ, ਲੋਕਾਂ ਨੂੰ ਹੋਰ-ਹੋਰ ਜਗ੍ਹਾਵਾਂ ਦੇ ਉੱਤੇ ਭਟਕਾ ਕੇ ਉਹਨਾਂ ਜਗ੍ਹਾ ਦੇ ਉੱਤੇ ਰੱਖਿਆ ਹੋਇਆ ਕਿ ਉਹ ਲੋਕ ਉੱਥੇ ਫਸੇ ਰਹਿਣ ਤੇ ਨਾਸ਼ ਹੁੰਦੇ ਰਹਿਣ, ਲੋਕ ਇਨਸਾਨਾਂ ਨੂੰ ਪਰਮੇਸ਼ਰ ਸਮਝਦੇ ਰਹਿਣ। ਸਿਰਫ ਸ਼ੈਤਾਨ ਦੀ ਇਹ ਚਾਲ ਹੈ ਤੇ ਇਸ ਚਾਲ ਤੋਂ ਸਾਨੂੰ ਬਚਣਾ ਚਾਹੀਦਾ। ਅਸੀਂ ਰਾਤ ਦਿਨ ਪ੍ਰਾਰਥਨਾ ਕਰਦੇ ਹਾਂ ਕਿ ਪ੍ਰਭੂ, ਜੋ ਬੰਧੂਏ ਨੇ ਉਹ ਛਡਾਏ ਜਾਣ, ਜੋ ਹਨੇਰੇ 'ਚ ਨੇ ਉਹ ਚਾਨਣ 'ਚ ਆਉਣ, ਤੇਰੇ ਨਾਮ ਦਾ ਰਾਜ ਵਧੇ ਤੇਰਾ ਪਿਤਾ, ਤੇਰਾ ਰਾਜ ਵਧੇ, ਤੇਰੀ ਖੁਸ਼ਖਬਰੀ ਦਾ ਪ੍ਰਚਾਰ ਵਧੇ, ਤੇਰੇ ਨਾਮ ਦੀ ਬੇਦਾਰੀ ਆਏ। ਅਸੀਂ ਰਾਤ ਦਿਨ ਇਹ ਪ੍ਰਾਰਥਨਾਵਾਂ ਕਰਦੇ ਹਾਂ ਕਿ ਲੋਕ ਬਚਾਏ ਜਾਣ, ਜੋ ਹਨੇਰੇ 'ਚ ਨੇ, ਜੋ ਇਨਸਾਨਾਂ ਨੂੰ ਪਰਮੇਸ਼ਰ ਸਮਝੀ ਬੈਠੇ ਨੇ, ਉਹ ਅਸਲੀ ਪਰਮੇਸ਼ਰ ਦੀ ਸੱਚਾਈ ਨੂੰ ਜਾਣ ਕੇ ਆਜ਼ਾਦ ਹੋ ਜਾਣ। ਤੇ ਸੱਚੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਉਹਨਾਂ ਲਈ ਪ੍ਰਾਰਥਨਾ ਕਰੋ ਜੋ ਹਨੇਰੇ ਦੇ ਵਿੱਚ ਫਸੇ ਹੋਏ ਨੇ, ਇਨਸਾਨਾਂ ਨੂੰ ਜੋ ਪਰਮੇਸ਼ਰ ਸਮਝ ਰਹੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। God bless you all. I love you all.